ਗੁਰਮੁਖ ਪਿਆਰਿਓ, ਆਪਣੇ ਘਰ ਦੀਆਂ ਏਹ ਪੰਜ ਚੀਜ਼ਾਂ ਕਦੇ ਵੀ ਕਿਸੇ ਨੂੰ ਹੋਰ ਨੂੰ ਨਹੀਂ ਦੇਣੀਆਂ ਚਾਹੀਦੀਆਂ, ਨਹੀਂ ਤਾਂ ਸੰਗਤ ਜੀ ਘਰ ਦੀ ਬਰਕਤ ਰੁਕ ਜਾਂਦੀ ਆ ਅਤੇ ਦੁੱਖ ਕਲੇਸ਼ ਜਿਹੜੇ ਆ ਉਹ ਵੀ ਵਧਣ ਲੱਗ ਜਾਂਦੇ ਆ। ਸੰਗਤ ਜੀ, ਇਸ ਵਿਸ਼ੇ ਦੇ ਉੱਪਰ ਜਿਹੜੀ ਵਿਚਾਰ ਕਰਨੀ ਬਹੁਤ ਜ਼ਿਆਦਾ ਜ਼ਰੂਰੀ ਆ। ਕਈ ਵਾਰੀ ਸਾਨੂੰ ਪਤਾ ਨਹੀਂ ਹੁੰਦਾ, ਭੋਲੇ ਭਾਅ ਅਸੀਂ ਇਹ ਚੀਜ਼ਾਂ ਦੂਜਿਆਂ ਨੂੰ ਦੇ ਦਿੰਦੇ ਹਾਂ। ਗੁਰਮੁਖ ਪਿਆਰਿਓ, ਦੇਖੋ, ਬੰਦੇ ਨੂੰ ਜਦੋਂ ਗਿਆਨ ਜਿਵੇਂ ਜਿਵੇਂ ਸਮਝ ਆਉਂਦੀ ਹੈ, ਤਿਵੇਂ ਤਿਵੇਂ ਉਹ ਸਿਆਣਾ ਹੋ ਜਾਂਦਾ ਹੈ। ਬਾਕੀ ਸੰਤਾਂ ਮਹਾਂਪੁਰਖਾਂ ਦੀ ਸੰਗਤ ਵਿੱਚ ਰਹਿ ਕੇ ਬੰਦੇ ਦੇ ਅੰਦਰ ਚਾਨਣ ਹੋ ਜਾਂਦਾ ਹੈ। ਆਓ ਆਪਾਂ ਵਿਚਾਰ ਕਰਦੇ ਹਾਂ ਉਹ ਕਿਹੜੀਆਂ ਚੀਜ਼ਾਂ ਨੇ। ਸਭ ਤੋਂ ਪਹਿਲੀ ਗੱਲ, ਸਾਡੇ ਘਰ ਵਿੱਚ ਜਦੋਂ ਤਰੱਕੀ ਆਉਂਦੀ ਆ, ਕਮਾਈ ਦੇ ਰਾਹ ਖੁੱਲ੍ਹਦੇ ਆ, ਬੱਚਿਆਂ ਦੇ ਕੰਮ ਵੀ ਬਣੀ ਜਾਂਦੇ ਆ, ਮਨ ਵੀ ਸ਼ਾਂਤ ਹੁੰਦਾ, ਪਰ ਫਿਰ ਵੀ ਸਾਡੀ ਜ਼ਿੰਦਗੀ ਵਿੱਚ ਇੱਕ ਪਲ ਤਬਦੀਲੀ ਆਉਂਦੀ ਆ। ਕਦੋਂ ਆਉਂਦੀ ਆ ਜੀ? ਜਦੋਂ ਸਾਡੇ ਹੀ ਆਪਣੇ ਘਰ ਦੇ ਵਿੱਚ ਪੈਸੇ ਦੀ ਤੰਗੀ ਆ ਜਾਂਦੀ ਹੈ। ਘਰ ਵਿੱਚ ਪੈਸਾ ਆਉਂਦਾ ਬਹੁਤ ਆ, ਪਰ ਟਿਕਦਾ ਨਹੀਂ ਹੈਗਾ, ਬਿਮਾਰੀ 'ਤੇ ਲੱਗੀ ਜਾਂਦਾ, ਕੰਮਾਂ ਕਾਰਾਂ ਵਿੱਚ ਅੜਚਣਾਂ ਪੈ ਜਾਂਦੀਆਂ ਨੇ ਅਤੇ ਘਰ ਦੇ ਵਿੱਚ ਬਿਮਾਰੀਆਂ ਇੰਨੀਆਂ ਆ ਜਾਂਦੀਆਂ ਨੇ, ਸਾਰੇ ਦੇ ਸਾਰੇ ਪੈਸੇ ਆਪਾਂ ਹਸਪਤਾਲ ਜਾਂ ਡਾਕਟਰ ਨੂੰ ਦੇ ਆਉਂਦੇ ਹਾਂ। ਫਿਰ ਸਾਡਾ ਮਨ ਬੜਾ ਦੁਖੀ ਹੁੰਦਾ। ਆਪਾਂ ਕਹਿੰਦੇ ਹਾਂ ਕਿ ਅਸੀਂ ਤਾਂ ਕਿਸੇ ਦਾ ਮਾੜਾ ਨਹੀਂ ਸੀ ਕੀਤਾ ਅਤੇ ਸਾਡਾ ਮਾੜਾ ਕਿਵੇਂ ਹੋ ਗਿਆ। ਅਤੇ ਜਦੋਂ ਆਪਦੀ ਕੀਤੀ ਕਮਾਈ ਸਾਰੀ ਡਾਕਟਰਾਂ ਨੂੰ ਦੇਣੀ ਪਵੇ ਨਾ, ਜਿਸ ਬੰਦੇ ਨੂੰ ਸਾਰੀ ਮਿਹਨਤ ਖੂਨ ਪਸੀਨੇ ਦੀ ਕਮਾਈ, ਉਹਦਾ ਦਿਲ ਹੀ ਪੁੱਛਿਆ ਜਾਣ ਦਾ। ਅਤੇ ਗੁਰਮੁਖ ਪਿਆਰਿਓ, ਇਹਦਾ ਕਾਰਨ ਕੀ ਆ? ਸਾਡੇ ਘਰ ਦੇ ਵਿੱਚ ਇਹਦਾ ਕਾਰਨ ਪਤਾ ਕੀ ਆ? ਨਕਾਰਾਤਮਕ ਸ਼ਕਤੀ ਦਾ ਵਾਸ ਹੋਣਾ। ਕਈ ਮੰਨਦੇ ਨਹੀਂ, ਪਰ ਘਰ ਦੇ ਵਿੱਚ ਦੋ ਪ੍ਰਕਾਰ ਦੀ ਸ਼ਕਤੀ ਹੁੰਦੀ ਹੈ, ਇੱਕ ਹੁੰਦੀ ਹੈ ਚੰਗੀ ਅਤੇ ਇੱਕ ਹੁੰਦੀ ਹੈ ਬੁਰੀ। ਜਿਹੜੀ ਚੰਗੀ ਸ਼ਕਤੀ ਆ, ਗੁਰਬਾਣੀ ਦੇ ਜਾਪ ਕਰਨ ਦੇ ਨਾਲ, ਸੇਵਾ ਕਰਨ ਦੇ ਨਾਲ, ਚੰਗੇ ਕੰਮ ਕਰਨ ਦੇ ਨਾਲ ਉਹ ਸਾਡੇ ਘਰ ਵਿੱਚ ਉਹਦਾ ਵਾਸ ਕਰਦੀ ਆ। ਪਰ ਸੰਗਤ ਜੀ, ਕਈ ਵਾਰੀ ਅਸੀਂ ਜ਼ਿੰਦਗੀ 'ਚ ਗਲਤੀਆਂ ਹੀ ਇਹੋ ਜਿਹੀਆਂ ਕਰ ਦਿੰਦੇ ਹਾਂ, ਜਿਹਦੇ ਕਰਕੇ ਸਾਡੇ ਘਰ ਵਿੱਚ ਮਾੜੀਆਂ ਸ਼ਕਤੀਆਂ ਦਾ ਪਹਿਰਾ ਬਣ ਜਾਂਦਾ ਹੈ, ਉਹਨਾਂ ਦਾ ਵਾਸ ਹੋ ਜਾਂਦਾ, ਸਾਡੀ ਜ਼ਿੰਦਗੀ ਵਿੱਚ, ਪਰਿਵਾਰ ਵਿੱਚ, ਰਿਸ਼ਤਿਆਂ 'ਚ ਸਮੱਸਿਆਵਾਂ ਆਉਣ ਲੱਗ ਜਾਂਦੀਆਂ ਨੇ। ਉਹ ਪੰਜ ਚੀਜ਼ਾਂ ਜਿਹੜੀਆਂ ਸਾਨੂੰ ਕਿਸੇ ਨੂੰ ਦੇਣੀਆਂ ਨਹੀਂ ਚਾਹੀਦੀਆਂ, ਉਹਦੇ ਕਰਕੇ ਹੁੰਦਾ ਸਾਰਾ ਕੁਝ। ਅਤੇ ਭਾਵੇਂ ਆਂਢ ਗੁਆਂਢ ਵੀ ਹੋਵੇ, ਅਸੀਂ ਇਹ ਪੰਜ ਚੀਜ਼ਾਂ ਦੇਣ ਤੋਂ ਪਰਹੇਜ਼ ਕਰੀਏ, ਕਿਉਂਕਿ ਸੰਗਤ ਜੀ, ਗੁਰਮਤਿ ਅਤੇ ਪੁਰਖਿਆਂ ਦੀ ਸਮਝ, ਵੱਡੇ ਵਡੇਰਿਆਂ ਦੀ ਸਮਝ ਸਾਨੂੰ ਸਮਝਾਉਂਦੀ ਆ ਵੀ ਸਾਡਾ ਘਰ ਸਿਰਫ ਇੱਟਾਂ ਦੀ ਬਣੀ ਬਣਤਰ ਨਹੀਂ ਹੈਗੀ, ਇਹ ਰਹਿਣ ਦੀ ਜਗ੍ਹਾ ਜਿੱਥੇ ਬਹਿ ਕੇ ਅਸੀਂ ਰਾਤ ਬਤੀਤ ਕਰਦੇ ਹਾਂ, ਦਿਨ ਬਤੀਤ ਕਰਦੇ ਹਾਂ, ਥੱਕੇ ਹਾਰੇ ਕੰਮ ਤੋਂ ਆ ਕੇ ਸੌਂਦੇ ਹਾਂ ਅਤੇ ਪਰਮਾਤਮਾ ਨੂੰ ਬੈਠ ਕੇ ਯਾਦ ਕਰਦੇ ਹਾਂ, ਜ਼ਿੰਦਗੀ ਦੇ ਫੈਸਲੇ ਕਰਦੇ ਹਾਂ। ਸਾਡੇ ਘਰ ਵਿੱਚ ਇੱਕ ਊਰਜਾ ਬਣੀ ਹੁੰਦੀ ਆ, ਉਹੀ ਊਰਜਾ ਸਾਡੇ ਸਰੀਰ 'ਤੇ, ਮਨ 'ਤੇ, ਜ਼ਿੰਦਗੀ ਵਿੱਚ ਆਉਣ ਵਾਲੇ ਦੁੱਖਾਂ ਸੁੱਖਾਂ 'ਤੇ ਬੜਾ ਅਸਰ ਹੁੰਦੀ ਆ। ਇਹ ਪੰਜ ਚੀਜ਼ਾਂ ਕਦੇ ਵੀ ਭੁੱਲ ਕੇ ਕਿਸੇ ਨੂੰ ਨਹੀਂ ਦੇਣੀਆਂ। ਸੰਗਤ ਜੀ, ਪਹਿਲੀ ਚੀਜ਼ ਕਿਹੜੀ ਆ? ਪਹਿਲੀ ਚੀਜ਼ ਆ ਤੁਹਾਡੇ ਭਵਿੱਖ ਦੇ ਜਿਹੜੇ ਫੈਸਲੇ ਆ। ਤੁਸੀਂ ਸੋਚ ਲਿਆ ਮੈਂ ਆਹ ਕੰਮ ਕਰਨਾ, ਅਤੇ ਉਹ ਕਿਸੇ ਨੂੰ ਨਹੀਂ ਦੇਣੇ।
ਭਵਿੱਖ ਦੇ ਫੈਸਲੇ। ਕਹਿਣ ਦਾ ਭਾਵ ਜੋ ਕੰਮ ਤੁਸੀਂ ਆਉਣ ਵਾਲੇ ਸਮੇਂ 'ਚ ਕਰਨਾ ਚਾਹੁੰਦੇ ਹੋ ਉਹਦੀ ਜਾਣਕਾਰੀ, ਇਹ ਚੀਜ਼ ਕਿਸੇ ਨੂੰ ਨਹੀਂ ਦੇਣੀ। ਕਿਉਂਕਿ ਹੁੰਦਾ ਕੀ ਹੈ, ਸਾਡੇ ਘਰ ਦੀ ਸਭ ਤੋਂ ਵੱਡੀ ਚੀਜ਼, ਨਾਜ਼ੁਕ ਚੀਜ਼ ਜ਼ਿੰਦਗੀ ਦੇ ਫੈਸਲੇ ਹੁੰਦੇ ਆ। ਕਈ ਵਾਰੀ ਅਸੀਂ ਨਵਾਂ ਕਾਰੋਬਾਰ ਸ਼ੁਰੂ ਕਰਨਾ ਹੁੰਦਾ ਅਤੇ ਜਾਂ ਬੱਚਿਆਂ ਦਾ ਵਿਆਹ ਕਰਨਾ ਹੁੰਦਾ, ਉਦੋਂ ਜਦੋਂ ਅਸੀਂ ਜਾਂ ਫਿਰ ਨਵਾਂ ਘਰ ਬਣਾਉਣਾ ਹੁੰਦਾ, ਨਵੀਂ ਨੌਕਰੀ ਉਹ ਜੁਆਇਨ ਕਰਨੀ ਹੁੰਦੀ ਆ, ਜਦੋਂ ਇੱਕ ਇੱਕ ਗੱਲ ਆਪਾਂ ਬਾਹਰ ਦੱਸਣ ਲੱਗ ਜਾਂਦੇ ਹਾਂ, ਕਈ ਵਾਰੀ ਉਹ ਸਾਹਮਣੇ ਵਾਲਾ ਬੰਦਾ ਅੰਦਰੋਂ ਈਰਖਾ ਕਰਦਾ ਸਾਡੇ ਨਾਲ, ਉੱਪਰੋਂ ਪਿਆਰ ਜਤਾਉਂਦਾ ਹੁੰਦਾ, ਉਹ ਨੁਕਸਾਨ ਕਰ ਜਾਂਦਾ ਹੈ। ਸਾਡੀ ਜ਼ਿੰਦਗੀ 'ਚ ਪਰੇਸ਼ਾਨੀ ਆਉਣ ਲੱਗ ਜਾਂਦੀ ਹੈ। ਸਾਡੀ ਜ਼ਿੰਦਗੀ ਦੇ ਸਾਰੇ ਫੈਸਲੇ ਸਾਡੇ ਘਰ ਦੀ ਜੜ੍ਹ ਨੂੰ ਮਜ਼ਬੂਤ ਕਰਦੇ ਆ। ਖਿਆਲ ਰੱਖਣਾ, ਇਹ ਸਾਡੇ ਘਰ ਦੀ ਤਰੱਕੀ ਦੇ ਬੀਜ ਵਾਂਗ ਕੰਮ ਕਰਦੇ ਆ। ਜਦੋਂ ਅਸੀਂ ਇੱਕ ਦੂਜੇ ਨੂੰ ਗੱਲ ਦੱਸੀ ਜਾਂਦੇ ਹਾਂ, ਪਰੇਸ਼ਾਨੀ ਆਉਣ ਲੱਗ ਜਾਂਦੀ ਆ। ਅਤੇ ਉਹ ਘਰ ਦਾ ਭੇਤੀ ਲੰਕਾ ਢਾਏ, ਇਹ ਤੁਸੀਂ ਕਹਾਵਤ ਸੁਣੀ ਹੋਣੀ ਆ, ਇਹ ਬੜਿਆਂ ਨਾਲ ਹੋ ਚੁੱਕੀ ਆ, ਹੋ ਰਹੀ ਆ, ਤਾਂ ਇਹ ਸਾਨੂੰ ਸਮਝਣ ਦੀ ਲੋੜ ਆ। ਦੂਜੀ ਗੱਲ ਕਿਹੜੀ ਆ, ਉਹ ਹੈ ਜੀ ਸਾਡੇ ਘਰ ਦੇ ਜਿਹੜੇ ਬਰਤਨ ਹੁੰਦੇ ਆ, ਘਰ ਦੇ ਬਰਤਨ ਵੀ ਨਹੀਂ ਕਿਸੇ ਨੂੰ ਦੇਣੇ ਚਾਹੀਦੇ। ਇਹ ਘਰ ਦਾ ਜਿਹੜਾ ਲੋਹਾ ਹੁੰਦਾ, ਘਰ ਦੀ ਕੋਈ ਸਧਾਰਨ ਚੀਜ਼ ਨਹੀਂ ਹੁੰਦੀ, ਜਾਂ ਘਰ ਦੇ ਬਰਤਨ ਜਿਹੜੇ ਹੁੰਦੇ ਆ ਘਰ ਦੀ ਜੜ੍ਹ ਹੁੰਦੇ ਆ। ਇਹਨਾਂ ਚੀਜ਼ਾਂ ਵਿੱਚ ਹੀ ਘਰ ਦੀ ਪੂਰੀ ਊਰਜਾ ਸਮਾਈ ਹੁੰਦੀ ਹੈ। ਜਦੋਂ ਤੁਸੀਂ ਪਹਿਲੀ ਵਾਰੀ ਘਰ ਵਿੱਚ ਬਰਤਨ ਲੈ ਕੇ ਆਉਂਦੇ ਹੋ, ਉਹਨਾਂ ਬਰਤਨਾਂ, ਉਹਨਾਂ ਭਾਂਡਿਆਂ 'ਚ ਪ੍ਰਸ਼ਾਦਾ ਤਿਆਰ ਕਰਦੇ ਹੋ, ਉਹਦੇ ਵਿੱਚ ਤੁਹਾਡੀ ਮਿਹਨਤ, ਤੁਹਾਡੀ ਬਰਕਤ, ਤੁਹਾਡੀ ਅਰਦਾਸ, ਤੁਹਾਡੇ ਪਰਿਵਾਰ ਦੀ ਖੁਸ਼ੀ ਸਮਾਈ ਹੁੰਦੀ ਹੈ। ਲੋਹੇ ਦੀ ਚੀਜ਼ ਕਹਿਣ ਤੋਂ ਮੁਰਾਦ ਤਵਾ ਹੋਵੇ, ਕੜਾਹੀ ਹੋਵੇ, ਚਾਹੇ ਕੋਈ ਵੀ ਸਮਾਨ ਹੋਵੇ, ਇਹ ਸਾਡੇ ਘਰ ਦੀ ਮਜ਼ਬੂਤੀ ਨੂੰ ਦਰਸਾਉਂਦਾ ਹੈ। ਇਹ ਜਿਹੜੀਆਂ ਮਾੜੀਆਂ ਚੀਜ਼ਾਂ ਹੁੰਦੀਆਂ ਉਹਨਾਂ ਤੋਂ ਸਾਨੂੰ ਬਚਾਉਂਦਾ ਹੈ ਅਤੇ ਸਾਡੇ ਘਰ ਵਿੱਚ ਪਰੇਸ਼ਾਨੀ ਜਦੋਂ ਆਉਂਦੀ ਆ ਤਾਂ ਉਹਨੂੰ ਰੋਕਦਾ ਵੀ ਹੈ। ਬਜ਼ੁਰਗਾਂ ਨੇ ਵੀ ਇਹਦਾ ਮਹੱਤਵ ਦੱਸਿਆ। ਪੁਰਾਣੇ ਜਿਹੜੇ ਬਜ਼ੁਰਗ ਹੁੰਦੇ ਸੀ ਉਹ ਕਹਿੰਦੇ ਹੁੰਦੇ ਸੀ ਘਰ ਦਾ ਭਾਂਡਾ ਆਪਾਂ ਬਾਹਰ ਨਹੀਂ ਦੇਣਾ। ਬੜਾ ਖਿਆਲ ਰੱਖਦੇ ਹੁੰਦੇ ਸੀ ਵੀ ਉਹ ਵਾਪਸ ਮੁੜ ਆਵੇ, ਜੇ ਚਲਿਆ ਵੀ ਜਾਣਾ ਤਾਂ ਦੁੱਧ ਵਾਲਾ ਡੋਲੂ ਉਹਨਾਂ ਨੇ ਲੱਭ ਕੇ ਲੈ ਕੇ ਆਉਣਾ। ਅਤੇ ਪਹਿਲਾਂ ਕੁਝ ਗੱਲਾਂ ਹੋਰ ਸੀ, ਹੁਣ ਜ਼ਮਾਨਾ ਬਦਲ ਗਿਆ, ਪਰ ਜ਼ਮਾਨਾ ਬਦਲ ਗਿਆ ਅਤੇ ਬਿਮਾਰੀਆਂ ਵੀ ਵੱਧ ਗਈਆਂ। ਇਸ ਕਰਕੇ ਭਾਈ ਘਰ ਦੀ ਬਰਕਤ ਵਿੱਚ ਰੁਕਾਵਟ ਆਉਣ ਲੱਗ ਜਾਂਦੀ ਆ। ਵੱਡੇ ਬਜ਼ੁਰਗ ਇੰਨੇ ਸਖਤ ਸੀਗੇ, ਉਹ ਕਿਸੇ ਨਾਲ ਭਾਂਡਾ ਸਾਂਝਾ ਨਹੀਂ ਸੀ ਕਰਦੇ ਹੁੰਦੇ। ਜੇ ਕੋਈ ਮੰਗੇ ਤਾਂ ਹੋ ਸਕਦਾ ਕਿ ਨਵਾਂ ਬਰਤਨ ਉਹਨੂੰ ਦੇ ਦਿਓ, ਉਹਨੂੰ ਉਹਦੇ ਵਰਗਾ ਬਰਤਨ ਲਿਆ ਦਿਓ, ਪਰ ਸੰਗਤ ਜੀ ਜਿਸ ਬਰਤਨ ਵਿੱਚ ਤੁਸੀਂ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਹੋ, ਤੁਹਾਡੇ ਘਰ ਦੀ ਊਰਜਾ ਸਮਾਈ ਆ, ਉਹਨੂੰ ਭੁੱਲ ਕੇ ਵੀ ਕਦੇ ਕਿਸੇ ਨੂੰ ਦੇਣਾ ਨਹੀਂ ਚਾਹੀਦਾ। ਇਹ ਗੱਲ ਖਿਆਲ ਰੱਖਣੀ ਆ, ਹਮੇਸ਼ਾ ਚੇਤੇ ਰੱਖਣੀ ਆ। ਹਾਂ, ਵੈਸੇ ਘਰਾਂ ਵਿੱਚ ਕਈ ਵਾਰ ਹੋ ਜਾਂਦਾ ਆਂਢ ਗੁਆਂਢ ਵਿੱਚ ਕੋਈ ਸਬਜ਼ੀ ਸਾਨੂੰ ਦੇ ਗਿਆ ਜਾਂ ਅਸੀਂ ਉਹਨੂੰ ਦਾਲ ਪਾ ਕੇ ਭੇਜਣੀ ਆ, ਕੋਈ ਮਠਿਆਈ ਪਾ ਕੇ ਭੇਜਣੀ, ਉਹਦੇ ਲਈ ਅਸੀਂ ਹੋਰ ਬਰਤਨ ਆ ਜਿਹੜੇ ਅਲੱਗਾ ਤੋਂ ਖਰੀਦ ਕੇ ਰੱਖ ਸਕਦੇ ਹਾਂ। ਪਰ ਸਾਧ ਸੰਗਤ ਜੀ, ਜਿਨ੍ਹਾਂ ਬਰਤਨਾਂ ਵਿੱਚ ਆਪਣਾ ਭੋਜਨ ਤਿਆਰ ਆਪਾਂ ਕਰਦੇ ਹਾਂ, ਉਹ ਬਰਤਨ ਸਾਨੂੰ ਨਹੀਂ ਦੇਣੇ ਚਾਹੀਦੇ। ਇਹ ਗੱਲ ਹਮੇਸ਼ਾ ਯਾਦ ਰੱਖਿਓ, ਖਿਆਲ ਰੱਖਿਓ। ਅੱਗੇ ਤੀਜੀ ਗੱਲ, ਕਈ ਵਾਰੀ ਸਾਡੀ ਰਸੋਈ ਦੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਸਾਧ ਸੰਗਤ ਜੀ ਘਿਓ ਹੋ ਗਿਆ, ਤੇਲ ਹੋ ਗਿਆ।
ਬਜ਼ੁਰਗ ਕਹਿੰਦੇ ਹੁੰਦੇ ਆ ਵੀ ਇਹਨਾਂ ਚੀਜ਼ਾਂ ਨੂੰ ਵੀ ਕਿਸੇ ਨਾਲ ਸਾਂਝਾ ਨਹੀਂ ਕਰਨਾ ਚਾਹੀਦਾ, ਆਪਣੇ ਘਰ ਦੇ ਬਰਤਨ ਕਿਸੇ ਨਾਲ ਸਾਂਝੇ ਨਹੀਂ ਕਰਨੇ ਚਾਹੀਦੇ, ਕਿਉਂਕਿ ਇਹ ਜਿਹੜਾ ਤੇਲ ਆ, ਘਿਓ ਆ, ਅਸੀਂ ਪ੍ਰਸ਼ਾਦਾ ਪਾਣੀ ਤਿਆਰ ਕਰਨ ਲੱਗੇ ਵੀ ਵਰਤਦੇ ਹਾਂ। ਅਤੇ ਜਦੋਂ ਆਪਾਂ ਜੋਤ ਜਗਾਉਂਦੇ ਹਾਂ, ਪਾਠ ਪੂਜਾ ਕਰਦੇ ਹਾਂ, ਉਦੋਂ ਵੀ ਭਾਈ ਇਹ ਦੇਸੀ ਘਿਓ ਵਰਤਦੇ ਹਾਂ। ਸਾਧ ਸੰਗਤ ਜੀ, ਜੋਤ ਦੀ ਲੋਅ ਦਾ ਸਿੱਧਾ ਸਿੱਧਾ ਸੰਬੰਧ ਸਾਡੇ ਘਰ ਦੀ ਸ਼ਾਂਤੀ ਨਾਲ ਹੁੰਦਾ। ਜਦੋਂ ਅਸੀਂ ਆਪਦੇ ਘਰ ਵਿੱਚ ਜੋਤ ਜਗਾਉਂਦੇ ਹਾਂ, ਇਹ ਜਿਹੜੀ ਜੋਤ ਵਾਲਾ ਘਿਓ ਹੋਵੇ, ਇਹ ਵੀ ਸਾਧ ਸੰਗਤ ਜੀ ਆਪਣੇ ਘਰ ਹਿੱਤ ਹੀ ਵਰਤਣਾ ਚਾਹੀਦਾ ਹੈ, ਜਾਂ ਗੁਰਦੁਆਰਾ ਸਾਹਿਬ ਤਾਂ ਆਪਾਂ ਦੇ ਸਕਦੇ ਹਾਂ, ਪਰ ਆਪਾਂ ਨੂੰ ਦੂਜਿਆਂ ਨੂੰ ਨਹੀਂ ਦੇਣਾ ਚਾਹੀਦਾ ਇਹ। ਦੇਖੋ, ਇਹ ਜੋਤ ਜਿਹੜੀ ਰੌਸ਼ਨੀ ਦਾ ਪ੍ਰਤੀਕ ਆ, ਸ਼ਾਂਤੀ ਦਾ, ਸਾਡੇ ਘਰ ਦੀ ਜਿਹੜੀ ਚੰਗੀ ਊਰਜਾ ਜੋਤ ਨਾਲ ਜੁੜੀ ਹੁੰਦੀ ਹੈ। ਪਰ ਜਦੋਂ ਅਸੀਂ ਕਿਸੇ ਦੇ ਮੰਗਣ 'ਤੇ ਇਹ ਘਿਓ ਦੇ ਦਿੰਦੇ ਹਾਂ, ਉਸ ਵਕਤ ਹੁੰਦਾ ਕੀ ਆ, ਸਾਡੇ ਘਰ ਦੀ ਜਿਹੜੀ ਖੁਸ਼ੀ ਆ ਉਹ ਬਾਹਰ ਚਲੀ ਜਾਂਦੀ ਆ। ਜੋਤ ਆ ਨਾ ਜਿਹੜੀ, ਅਤੇ ਸਾਧ ਸੰਗਤ ਜੀ, ਉਹ ਮੰਨ ਲਓ ਕਿਸੇ ਦੂਜੇ ਘਰੇ ਚਲੀ ਗਈ, ਅਤੇ ਘਰ ਵਿੱਚ ਕਈ ਬਜ਼ੁਰਗ ਮੰਨਦੇ ਸੀ, ਕਹਿੰਦੇ ਭਾਰ ਆ ਜਾਂਦਾ ਐਵੇਂ ਅਤੇ ਖੁਸ਼ੀ ਨੂੰ ਸਮਾਪਤ ਕਰ ਦਿੰਦਾ। ਪਰ ਦੇਖੋ, ਜਿੱਥੇ ਇਹ ਸਿਧਾਂਤ ਨੇ ਉੱਥੇ ਸਾਨੂੰ ਸਮਝਣ ਦੀ ਵੀ ਇੱਕ ਲੋੜ ਹੈ ਕਿ ਵੰਡ ਕੇ ਛਕਣਾ। ਅਤੇ ਉਹ ਵੰਡ ਕੇ ਛਕਣਾ ਕੀ ਆ? ਉਹ ਕੋਈ ਵੀ ਸਾਧ ਸੰਗਤ ਜੀ ਕਿਸੇ ਨੂੰ ਲੋੜਵੰਦ ਆਪਾਂ ਵੇਖਦੇ ਹਾਂ, ਉਹਨੂੰ ਦਸਵੰਧ ਮਾਇਆ ਦੇ ਰਾਹੀਂ ਆਪਾਂ ਵੰਡ ਕੇ ਛਕ ਸਕਦੇ ਹਾਂ, ਲੋੜਵੰਦ ਨੂੰ ਕੋਈ ਵਸਤੂ ਲੈ ਕੇ ਦੇ ਸਕਦੇ ਹਾਂ। ਪਰ ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਆਪਾਂ ਆਪਣੇ ਤੱਕ ਹੀ ਸੀਮਿਤ ਰੱਖਣਾ ਹੁੰਦਾ, ਤਾਂ ਜੋ ਸਾਡੇ ਘਰ ਵਿੱਚ ਬਰਕਤ ਬਣੀ ਰਹੇ। ਜੇ ਆਪਣਾ ਘਰ ਠੀਕ ਹੋਵੇਗਾ ਤਦ ਹੀ ਆਪਾਂ ਕਿਸੇ ਦਾ ਭਲਾ ਕਰ ਸਕਦੇ ਹਾਂ। ਦਾਨ ਵੀ ਕਰਨਾ, ਸੇਵਾ ਵੀ ਕਰਨੀ, ਬਾਜ਼ਾਰ ਵਿੱਚੋਂ ਭਾਈ ਨਵਾਂ ਘਿਓ ਜਾਂ ਤੇਲ ਖਰੀਦ ਕੇ ਉਹ ਬੰਦੇ ਦੀ ਸੇਵਾ ਕਰ ਸਕਦੇ ਹੋ, ਕੋਈ ਇਹ 'ਚ ਸ਼ੰਕਾ ਨਹੀਂ, ਉਹਦਾ ਦਾਨ ਕਰ ਸਕਦੇ ਹੋ, ਪਰ ਆਪਣੀ ਰਸੋਈ ਵਾਲਾ ਘਿਓ ਤੁਸੀਂ ਸਾਂਝਾ ਨਹੀਂ ਕਰਨਾ ਹੁੰਦਾ। ਅਤੇ ਅਗਲੀ ਗੱਲ ਜਿਹੜੀ ਚੌਥੀ ਗੱਲ ਆ, ਉਹ ਇਹ ਆ ਕਿ ਜਦੋਂ ਅਸੀਂ ਭਾਈ ਜਿੰਨਾ ਨਾਮ ਜਪਿਆ ਹੋਵੇ, ਕਈ ਵਾਰੀ ਨਾ ਅਸੀਂ ਮਾਲਾ ਫੇਰਦੇ ਹਾਂ ਜਾਂ ਪੰਜ ਪਾਠ ਜਪਜੀ ਸਾਹਿਬ ਦੇ ਕਰਦੇ ਹਾਂ ਜਾਂ ਚੌਪਈ ਸਾਹਿਬ ਦੇ ਦਸ ਪਾਠ ਕਰਦੇ ਹਾਂ, ਅਸੀਂ ਸਾਂਝਾ ਕਰਨ ਲੱਗ ਜਾਂਦੇ ਹਾਂ ਵੀ ਅਸੀਂ ਆਹ ਇੰਨਾ ਪਾਠ ਕਰਦੇ ਹਾਂ। ਆਪਣਾ ਨੇਮ ਵੀ ਕਿਸੇ ਨਾਲ ਸਾਂਝਾ ਨਹੀਂ ਕਰੀਦਾ ਸੰਗਤ ਜੀ। ਅਤੇ ਉਹ ਜਿਹੜੀ ਗੱਲ ਆ ਨਾ, ਫਿਰ ਉਹਦੇ ਨਾਲ ਕੀ ਹੁੰਦਾ ਵੀ ਹਉਮੈ ਵੀ ਵੱਧਦੀ ਆ ਬੰਦੇ ਦੀ। ਇਹ ਗੱਲ ਹਮੇਸ਼ਾ ਖਿਆਲ ਰੱਖਣੀ ਵੀ ਨੇਮ ਆਪਣਾ ਤੁਹਾਡਾ ਕੀ ਆ, ਕਿੰਨਾ ਨਿਤਨੇਮ ਕਰਦੇ ਹੋ, ਕਿੰਨਾ ਜਾਪ ਕਰਦੇ ਹੋ, ਕਦੇ ਸਾਂਝਾ ਨਹੀਂ ਕਰਨਾ। ਹੁਣ ਮਹਾਂਪੁਰਖ ਰੱਬ ਦੇ ਪਿਆਰੇ ਧੰਨ ਧੰਨ Baba Nand Singh ji Nanaksar Kalera ਵਾਲੇ ਮਹਾਂਪੁਰਖ, ਨਾਮ ਆਪ ਜੀ ਸਾਰਿਆਂ ਨੇ ਜ਼ਰੂਰ ਸਰਵਣ ਕੀਤਾ ਹੋਵੇਗਾ। ਕਿੰਨਾ ਜਾਪ ਕਰਦੇ ਸੀ, ਕਿੰਨਾ ਨਾਲੇ ਆਪ ਜਪਦੇ ਸੀ, ਨਾਲੇ ਦੂਜਿਆਂ ਨੂੰ ਜਪਾਉਂਦੇ ਸੀ। ਅਤੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਭਾਈ ਇੰਨੇ ਪਾਠ ਕਰੋ ਪਰ ਦੱਸੋ ਨਾ ਕਿਸੇ ਨੂੰ। ਜਦੋਂ ਆਪਾਂ ਦੱਸਤਾ ਨਾ ਕਿਸੇ ਨੂੰ ਵੀ ਮੈਂ ਇੰਨੀ ਸੇਵਾ ਕਰਦਾ, ਇੰਨਾ ਮੇਰਾ ਨੇਮ ਆ, ਅਤੇ ਭਾਈ ਉਹ ਹਉਮੈ ਵੀ ਆ ਜਾਂਦੀ। ਇੱਕ ਸੂਖਮ ਹਉਮੈ ਵੀ ਹੁੰਦੀ ਹੈ, ਇੱਕ ਧਾਰਮਿਕ ਹਉਮੈ ਵੀ ਹੁੰਦੀ ਹੈ। ਤਾਂ ਬਾਬਾ ਜੀ ਕਹਿੰਦੇ ਹੁੰਦੇ ਸੀ, ਭਾਈ ਹਉਮੈ ਜਿਹੜੀ ਆ ਨਾ, ਇਹ ਰੁਕਾਵਟ ਆ ਗੁਰੂ ਅਤੇ ਸਿੱਖ ਦੇ ਵਿਚਕਾਰ, ਇਹ ਹਉਮੈ ਨਹੀਂ ਆਉਣੀ ਚਾਹੀਦੀ।
ਤੇ ਪੰਜਵੀਂ ਗੱਲ ਸੰਗਤ ਜੀ, ਸਾਨੂੰ ਜਿਹੜੇ ਆਪਦੇ ਦੁੱਖ ਆ ਨਾ, ਆਪਦੀ ਜ਼ਿੰਦਗੀ ਦੇ ਰਾਜ ਆ, ਕਈ ਵਾਰੀ ਆਪਾਂ ਕਹਿੰਦੇ ਦੁੱਖ ਵੰਡਣ ਨਾਲ ਘੱਟ ਜਾਂਦੇ, ਪਰ ਅੱਜ ਦਾ ਜ਼ਮਾਨਾ ਜਿਹੜਾ ਨਾ, ਇਹ 'ਚ ਹਰ ਇੱਕ ਨਾਲ ਦੁੱਖ ਨਹੀਂ ਸਾਂਝਾ ਕੀਤਾ ਜਾ ਸਕਦਾ। ਤੁਸੀਂ ਆਪਣਾ ਦੁੱਖ ਤੇ ਮੈਂ ਹੋਰ ਥਾਉ ਨਾਹੀ, ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਜੇ ਦੁੱਖ ਆ ਨਾ, ਗੁਰੂ ਗ੍ਰੰਥ ਸਾਹਿਬ ਜੀ ਅੱਗੇ ਖਲੋ ਕੇ ਅਰਦਾਸ ਕਰ ਦਿਆ ਕਰੋ, ਪਿਤਾ ਪਰਮੇਸ਼ਰ ਅੱਗੇ, ਸੱਚੇ ਪਾਤਸ਼ਾਹ ਜੀ ਨਾਲ ਦੁੱਖ ਸਾਂਝਾ ਕਰ ਲਿਆ ਕਰੋ, ਵਾਹਿਗੁਰੂ ਤੁਹਾਡੀ ਸਮੱਸਿਆ ਦਾ ਹੱਲ ਕਰਨਗੇ। ਕਈ ਵਾਰੀ ਲੋਕ ਉਹਦਾ ਤਮਾਸ਼ਾ ਬਣਾ ਦਿੰਦੇ ਆ, ਤੁਹਾਡੀ ਸਮੱਸਿਆ ਨੂੰ ਉਛਾਲ ਦਿੰਦੇ ਆ, ਤੇ ਲੋਕ ਜਿਹੜੇ ਆ ਦੁੱਖ ਦਾ ਫਾਇਦਾ ਵੀ ਚੁੱਕਦੇ ਆ। ਇਹ ਗੱਲ ਵੀ ਸਮਝਣ ਦੀ ਲੋੜ ਆ। ਆਪਣੇ ਦਰਦ ਨੂੰ, ਆਪਣੀ ਪੀੜਾ ਨੂੰ ਅਰਦਾਸ ਕਰੋ ਗੁਰੂ ਅੱਗੇ, ਤੇ ਅਰਦਾਸ ਵਿੱਚ ਬੜੀ ਸ਼ਕਤੀ ਆ, ਸੱਚੇ ਪਾਤਸ਼ਾਹ ਜੀ ਬਹੁਤ ਕਿਰਪਾ ਕਰ ਦੇਣਗੇ। ਗੁਰਮੁਖ ਪਿਆਰਿਓ, ਭੁੱਲ ਚੁੱਕ ਦੀ ਖਿਮਾ। ਇਹ ਪੰਜ ਚੀਜ਼ਾਂ ਸੀਗੀਆਂ ਜਿਨ੍ਹਾਂ ਦਾ ਤੁਸੀਂ ਖਿਆਲ ਰੱਖਣਾ, ਇਹ ਕਦੇ ਵੀ ਕਿਸੇ ਹੋਰ ਨੂੰ ਨਹੀਂ ਦੇਣੀਆਂ, ਨਹੀਂ ਤਾਂ ਤੁਸੀਂ ਵੇਖੋ ਨੁਕਸਾਨ ਬੜਾ ਹੋ ਜਾਵੇਗਾ। ਤੇ ਗੁਰੂ ਸਾਹਿਬ ਜੀ ਅੱਗੇ ਅਰਦਾਸ ਕਰਨੀ ਆ, ਮਹਾਰਾਜ ਸਾਨੂੰ ਨਿਤਨੇਮ ਦੀ ਦਾਤ ਬਖਸ਼ੋ, ਮਹਾਂਪੁਰਖਾਂ ਦੀ ਸੰਗਤ ਬਖਸ਼ੋ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।